ਤੇ ਜਾਂਦੇ ਆ ਪੁੱਤ।
ਆ ਕੀ ਮਾਂ, ਤੇਰਾ ਨਾਂ ਕੀ ਆ ਮਾਂ?
ਸੁਖਜੀਤ।
ਸੁਖਜੀਤ।
ਹਾਂ।
ਤੇ ਆ ਮਾਂ ਦਾ ਨਾਂ ਸੁਖਜੀਤ ਆ, ਪਿੰਡ ਗੱਦਾ ਡੋਬ।
ਹਾਂ।
ਤੇ ਤੇਰੀ ਉਮਰ ਛੋਟੇ ਛੋਟੀ ਕਹਿ ਦਿੰਦੇ ਆ, ਨਾ ਤੇਰੇ ਤੋਂ ਖੜਾ ਜਾਂਦਾ, ਨਾ ਤੇਰੇ ਤੋਂ ਤੁਰਿਆ ਜਾਂਦਾ।
ਹਾਂ, ਆਧਾਰ ਕਾਰਡ ਦੇ ਨਾ ਤੁਰਿਆ ਨਹੀਂ ਜਾਂਦਾ। ਨਾ ਨਾ ਮੈਂ ਤਾਂ ਧੱਕੇ ਖਾਦੇ ਜਾਂਦੇ ਜੇ ਮੈਂ ਕਿੱਥੇ ਜਾਵਾਂ ਆਖਦੇ ਮੈਨੂੰ।
ਤੇ ਪੈਨਸ਼ਨ ਆ ਬਾਈ ਜੀ, ਇਹਦਾ ਨਹੀਂ ਕੱਲਾ, ਸਾਰੇ ਪੰਜਾਬ ਦੇ ਵਿੱਚ ਹੀ ਹਾਲ ਇਹੀ ਆ। ਮੈਂ ਬੇਨਤੀ ਕਰਦਾ ਜੀ ਗ- ਇੱਥੇ ਪੰਜਾਬ ਸਰਕਾਰ ਨੂੰ, ਵਿਧਾਨ ਸਭਾ ਦੇ ਸਪੀਕਰ ਸਾਹਿਬਾਨ ਨੂੰ ਬੇਨਤੀ ਮੇਰੀ ਇਹ ਆ ਕਿ ਜਿਹੜਾ ਕਹਿ ਲੋ ਵੀ ਆ ਉਹ ਹਲੋ, ਉਹ ਯਾਰ ਕਿੱਥੇ ਖੜਾ ਦੂਰ ਤੇ ਰੈਡੀ ਰਹਿ ਮਾੜਾ ਜਾ। ਆ ਜਿਹੜੀਆਂ ਮਾਵਾਂ, ਕਈ ਸਾਡੇ ਬਜ਼ੁਰਗ ਹੋਣਗੇ ਔਰ ਉਹਨਾਂ ਦੀ ਉਮਰ ਛੋਟੀ ਵੇਖ ਕੇ ਪੈਨਸ਼ਨ ਨਾ ਲਾਈ ਜਾਵੇ, ਉਹਨਾਂ ਦੀ ਹਾਲਤ ਵੇਖ ਕੇ ਪੈਨਸ਼ਨ ਲਾਈ ਜਾਵੇ। ਜੇਕਰ ਪੰਜਾਂ ਸਾਲਾਂ ਦਾ ਐਮਐਲਏ ਰਹਿਣ ਤੋਂ ਬਾਅਦ ਚੁਰਾਸੀ ਪਚਾਸੀ ਹਜ਼ਾਰ ਰੁਪਈਆ ਪੈਨਸ਼ਨ ਲੈ ਸਕਦਾ, ਤੇ ਇਹਨਾਂ ਗਰੀਬਾਂ ਨੂੰ ਜੇ ਤੁਹਾਡੀਆਂ ਪੈਨਸ਼ਨਾਂ ਦੇ ਨਾਲ ਭਾਰ ਨਹੀਂ ਪੈਂਦਾ। ਹੁਣ ਬਾਨਵੇਂ ਐਮਐਲਏ ਆ ਝਾੜੂ ਵਾਲਿਆਂ ਦੇ, ਜਦੋਂ ਦੋ ਹਜ਼ਾਰ ਸਤਾਈ ਚ ਹਾਰ ਗਏ, ਉਦੋਂ ਬਾਨਵੇਂ ਲੱਖ ਰੁਪਈਆ ਇਹਨਾਂ ਪੰਜਾਬ ਦੇ ਲੋਕਾਂ ਨੇ ਪੈਨਸ਼ਨ ਕੱਢ ਕੇ ਦੇਣੀ ਆ। ਆ ਮਾਂ ਰੋਂਦੀ ਪਈ ਸੀ, ਕਹਿੰਦੀ ਪੁੱਤ ਮੇਰੀ ਗੱਲ ਸੁਣ ਲਾ। ਇਹ ਮਾਂ ਦਾ ਜਿਹੜਾ ਕਹਿ ਲੋ ਭਾਈ, ਇਸ ਉਮਰ ਦੀਆਂ ਔਰਤਾਂ ਜਿਹੜੀਆਂ ਜਾਂ ਸਾਡੇ ਬਜ਼ੁਰਗ ਆ ਜਾਂ ਕਹੋ ਕੋਈ ਨਿੱਕੀ ਉਮਰ ਦਾ, ਉਹਨਾਂ ਦੀ ਬਾਈ ਜਿਹੜੀ ਪੈਨਸ਼ਨ ਆ ਉਹ ਲਗਭਗ, ਚਾਹੇ ਕੋਈ ਵੀ ਆ, ਲਗਭਗ ਇਹ ਮਹਿੰਗਾਈ ਦੇ ਵਿੱਚ ਪੰਜ ਹਜ਼ਾਰ ਰੁਪਈਆ ਪੈਨਸ਼ਨ ਚਾਹੀਦੀ ਆ। ਜਾਂ ਮਹਿੰਗਾਈ ਘਟਾ ਦਿਓ, ਫਿਰ ਪੱਚੀ ਸੌ ਰੁਪਈਆ ਪੈਨਸ਼ਨ ਜਿਹੜੀ ਉਹ ਕਰਕੇ ਦਿਓ। ਤੇ ਆਹ ਲੋਕਾਂ ਦੀ ਹਾਲਤ ਵੇਖ ਕੇ ਪੈਨਸ਼ਨ ਲਾਓ, ਨਾ ਕਿ ਉਹਨਾਂ ਦੀ ਉਮਰਾਂ ਵੇਖ ਕੇ। ਅੱਜ ਕੱਲ ਤਾਂ ਅਠਾਰਾਂ ਅਠਾਰਾਂ ਸਾਲ ਦੇ, ਉੱਨੀ ਉੱਨੀ ਸਾਲ ਦਿਆਂ ਦੀਆਂ ਮੌਤਾਂ ਹੋ ਰਹੀਆਂ, ਤੇ ਆਹ ਉਮਰਾਂ ਦੇ ਵਿੱਚ ਤਾਂ ਕੋਈ ਵਿਰਲਾ ਵਾਹਿਗੁਰੂ ਬਚਾਉਂਦਾ। ਤੇ ਇਹ ਤੁਸੀਂ ਮੇਰੀ ਬੇਨਤੀ ਹੱਥ ਜੋੜ ਕੇ ਕਿ ਤੁਸੀਂ ਇਹ ਜਿਹੜਾ ਕਹਿ ਲਓ ਕਿ ਆ ਮਾਂ ਦੀ ਜਿਹੜੀ ਗੱਲ ਆ ਉਹ ਭਾਈ ਸੁਣੋ, ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਕਿ ਭਗਵੰਤ ਮਾਨ ਤੱਕ ਪਹੁੰਚਾਓ। ਮਾਂ ਤੂੰ ਵੀ ਕਹਿ ਦੇ ਕਿ ਭਾਈ ਆ ਜਿਹੜੀ ਉਮਰ, ਜਿਹੜੀ ਪੈਨਸ਼ਨ ਆ, ਜਿਹੜੀ ਪੈਨਸ਼ਨ ਆ ਉਹ ਉਮਰ ਵੇਖ ਕੇ ਨਹੀਂ, ਹਾਲਤ ਵੇਖ ਕੇ ਲ ਹਾਂ, ਤੁਰਿਆ ਫਿਰਿਆ ਨਹੀਂ ਜਾਂਦਾ।
ਹਾਂ ਪੁੱਤ, ਮੈਂ ਕੀ ਹਾਂ, ਹਾਲਤ ਵੇਖ ਕੇ ਲਾ ਦੇਣ ਪੁੱਤ, ਮੈਂ ਤਾਂ ਤੁਰਿਆ ਫਿਰਿਆ ਨਹੀਂ ਜਾਂਦਾ ਹੁੰਦਾ ਨਾ।
ਤੇ ਆ ਭਾਈ
ਮੈਂ ਕਿੱਧਰ ਜਾਵਾਂ, ਕਿੱਥੋਂ ਆਧਾਰ ਕਾਰਡ ਨਵਾਂ ਨਵਾਂ ਵੀ ਨਹੀਂ ਬਣਾਉਂਦੇ, ਪੱਚੀ ਪੱਚੀ ਹਜ਼ਾਰ ਰੁਪਇਆ ਮੰਗਦੇ, ਮੈਂ ਕਿੱਥੋਂ ਦੇਵਾਂ?
ਹਾਂ
ਆਂਹਦੇ ਤੇ ਫੇਰ ਬਣਾਵਾਂਗੇ ਨਵਾਂ।
ਆ ਬਾਈ ਜੀ, ਆ ਆ ਚੈੱਕ ਕਰ ਲਓ ਤੁਸੀਂ।
ਹਾਂ
ਨਹੀਂ ਤੇ ਹੁਣ ਲੱਤਰ ਚਾਚੇ ਦੀ ਕਿੰਨੀ ਔਲਾਦ ਪੈਰ ਤੇ ਸੱਟ ਵੱਜੀ ਨੂੰ ਕੋਈ ਦੋ ਸਾਲ ਚਾਰ ਲੱਖ ਰੁਪਏ ਲੱਗੇ ਤੇ ਪੈਨਸ਼ਨ ਉਹਦੀ ਵੀ ਨਹੀਂ ਬਚੀ।
ਹਾਂ, ਉਹੀ ਗੱਲ ਆ ਮਾਂ, ਇਹ ਉਮਰ ਵੇਖ ਕੇ ਨਹੀਂ ਪੈਨਸ਼ਨ, ਇਹ ਜਿਹੜੀ ਹਲ ਹਾਲਾਤ ਵੇਖ ਕੇ, ਬੰਦੇ ਦੀ ਹਾਲਤ ਵੇਖ ਕੇ ਪੈਨਸ਼ਨ ਹੋਣੀ ਚਾਹੀਦੀ ਹੈ।
ਹਾਂ, ਮੈਂ ਧੱਕੇ ਖਾ ਕੇ ਕਿੱਥੋਂ ਬਣਾਵਾਂਗੇ? ਪੈਸੇ ਮੰਗਦੇ ਆ।
ਗੱਲ ਨਾਲ ਤੁਸੀਂ ਸਹਿਮਤ ਹੋ? ਤੇ ਆ ਭਾਈ ਸਾਹਿਬ, ਆ ਜਿਹੜਾ ਕਹਿ ਲਓ ਪੰਜਾਬ ਦੇ ਲੋਕਾਂ ਦਾ ਵਾਸਤਾ, ਇਹ ਤੁਸੀਂ ਹੱਲ ਕਰੋ ਜੀ।
ਨਹੀਂ ਤਾਂ ਰੋਗ ਵੇਖ ਕੇ ਪੈਨਸ਼ਨ ਵਧਾਣਾ।
ਤੇ ਹੋਰ ਮੈਂ ਤਾਂ ਬਾਹਲੀ ਦੁਖੀ, ਮੈਂ ਤੁਰਿਆ ਵੀ ਨਹੀਂ ਜਾਂਦਾ।
ਰੋਗ ਵੇਖ ਕੇ, ਉਹੀ ਹਾਲਤ ਵੇਖ ਕੇ, ਹਾਲਤ ਵੇਖ ਕੇ ਪੈਨਸ਼ਨ ਜਿਹੜੀ ਉਹ ਹਾਲਤ ਵੇਖ ਕੇ ਕਹੀ ਜਾਂਦੀ।
ਤੇ ਕਦੋਂ ਦਾ ਪੁੱਤ ਆਧਾਰ ਕਾਰਡ ਬਣਿਆ, ਬਹਾਨਾ ਬਣਾ ਦਿੰਦੇ, ਪੱਚੀ ਸੌ ਰੁਪਈਆ ਦੇ ਦੇ ਬਣਾ ਦਿੰਦੇ। ਮੈਂ ਕਿੱਥੋਂ ਲਿਆਵਾਂ ਪੱਚੀ ਸੌ ਪੁੱਤ? ਮੈਂ ਕਿੱਥੋਂ ਲਿਆਵਾਂ ਪੱਚੀ ਸੌ ਪੁੱਤ? ਮੈਂ ਕਿੱਥੋਂ ਲਿਆਵਾਂ? ਮੈਂ ਆਧਾਰ ਕਾਰਡ ਨਵਾਂ ਬਣਾ ਲਾਂ।
ਚਲੋ ਕੋਈ ਗੱਲ ਨਹੀਂ ਮਾਂ ਜੀ, ਬੈਠੋ। ਮੈਂ ਜਿਹੜੀ ਤੁਹਾਡੀ ਗੱਲ ਹੈ ਪੰਜਾਬ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ।
ਪੁੱਤ ਮੇਰਾ ਹੱਲ ਜ਼ਰੂਰ ਕਰਨ।
ਬੈਠੋ, ਇਹ ਤੁਹਾਡਾ ਨਹੀਂ, ਸਾਰੇ ਪੰਜਾਬ ਦੇ ਲੋਕਾਂ ਦੀ ਹੱਲ ਕਰਾਂਗੇ।
ਮੇਰੀ ਪੈਨਸ਼ਨ ਨਹੀਂ ਲੱਗੀ, ਕਿੰਨੀ ਉਮਰ ਹੋ ਗਈ, ਤੂੰ ਹਿਸਾਬ ਲਾ ਲਾ।
ਇਹ ਤਾਂ ਆਪ
ਬਾਪੂ, ਮੈਂ ਉਹੀ ਕਹੀ ਜਾਨਾ ਵੀ ਉਹੀ ਕਹੀ ਜਾਨਾ ਮੈਂ ਤਾਂ
ਹਾਂ, ਨਹੀਂ ਤੈਨੂੰ ਵਿਖਾਉਣ ਆਇਆ ਵੀ ਮੇਰੀ ਲਾਈ ਨਹੀਂ, ਹਿਸਾਬ ਲਾ ਲਾ।
ਉਹੀ ਗੱਲ ਕਹੀ ਜਾਨਾ ਵੀ ਉਹਨਾਂ ਦੀ ਪੈਨਸ਼ਨ ਲੱਗੀ ਹੈ, ਸਾਡੇ ਜਿਹੜੀਆਂ ਗੱਲਾਂ।
ਦਾ ਇੱਕ ਨਾ ਆਧਾਰ ਕਾਰਡ ਨਵਾਂ ਬਣ ਦਿੰਦੇ ਇਹ, ਨਵਾਂ ਆਧਾਰ ਕਾਰਡ ਵੀ ਨਹੀਂ ਬਣ ਦਿੰਦੇ, ਠੀਕ ਆ ਨਾ?
ਜੀ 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 ਬਸ ਇਸੇ ਗੱਲ ਕਰਕੇ ਬਾਪੂ ਜੀ, ਤੁਹਾਡੀ ਜਿਹੜੀ ਗੱਲ ਆ ਉਹ ਸਰਕਾਰ ਤੱਕ ਜ਼ਰੂਰ ਪਹੁੰਚਾਵਾਂਗੇ।
ਬਸ ਠੀਕ ਆ ਫਿਰ, ਜਿਉਂਦਾ ਰਹਿ, ਜਿਉਂਦਾ ਰਹਿ ਪੁੱਤ।
ਸਾਡੀ ਸੁਣ ਵੀਰੇ ਗੱਲ, ਪੈਰ ਤੇ ਸੱਟ ਵੱਜੀ ਨੂੰ ਬਹੁਤ ਚਿਰ ਹੋ ਗਿਆ ਤੇ ਉਹਦੇ ਪੈਨਸ਼ਨ ਨਹੀਂ ਪਾਈ ਦੀ।
ਮਾਂ, ਮੈਂ ਪਹਿਲੇ ਸਾਰਿਆਂ ਦੀ ਗੱਲ ਕਹਿ ਦੀ, ਤੁਹਾਡੀ ਵਿੱਚੇ ਉਹ ਆ ਹੀ ਗਈ।
ਸਹੀ ਗੱਲ ਹੈ।
ਉਹ ਅਸਲਾ ਕਿੱਥੇ ਆ ਯਾਰ?
ਬਾਈ ਜੀ,
ਉਹ ਯਾਰ ਜਤਿੰਦਰ ਕਿੱਥੇ ਆ?
ਇੱਕ ਮਿੰਟ, ਮੈਂ ਇੱਕ ਮਿੰਟ ਇੱਕ ਮਿੰਟ ਮੈਂ ਇੱਕ ਮਿੰਟ ਬਾਈ ਜੀ, ਇਹ ਮੇਰੀ ਸੁਣੋ ਗੱਲ।
ਦੇਖੋ ਯਾਰ।
ਮੈਂ ਤੁਹਾਡੀਆਂ ਵੀਡੀਓ ਬਹੁਤ ਵੇਖੀਆਂ।
ਜੀ
ਮਨ ਜੇ ਸੁਖਬੀਰ ਬਾਦਲ ਨਾਲ ਉੱਠੇ ਬਰਾਬਰ, ਮੈਂ ਸੁਣਿਆ, ਬਹੁਤ ਸੋਹਣਾ ਸੁਣਿਆ ਸੀਗਾ ਵੀ ਇਹ ਬੰਦੇ ਸਪੋਰਟ ਫੁੱਲ ਕਰੋ।
ਜੀ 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 ਜੀ, ਬੜੀ ਮਿਹਰਬਾਨੀ।
ਠੀਕ ਆ, ਤੁਸੀਂ ਉਦੋਂ ਉਦੋਂ ਉੱਠੇ, ਉਦੋਂ ਫਾਇਰ ਕਰ ਉੱਠਿਆ
ਹਾਂ ਬਾਈ ਯਾਰ,
ਜੀ ਜੀ
ਸੀਗਾ। ਠੀਕ ਹੈ ਜੀ, ਠੋਕ ਕੇ ਮਦਦ ਕਰਾਂਗੇ।
ਜੀ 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 ਜੀ
ਠੀਕ ਹੈ, ਖੜ ਬਰਾਬਰ ਲਾਂਗੇ, ਤੁਹਾਨੂੰ ਸਪੈਸ਼ਲ ਸੱਦਾਂਗੇ,
ਸਪੈਸ਼ਲ ਸੱਦਾਂਗੇ ਯਾਰ।
ਜੀ ਜੀ ਜੀ।
ਤੁਹਾਨੂੰ ਤੋਲਾਂਗੇ।
ਇੱਕ ਮੇਰੀ ਪੰਜਾਬ ਸਰਕਾਰ, ਜ਼ਰੂਰ ਆਉਂਗਾ ਬਾਪੂ ਜੀ, ਤੁਹਾਡੇ ਚਰਨਾਂ 'ਚ ਹੀ ਰਹਿਣਾ ਸਾਰੀ ਉਮਰ, ਯਾਦ
ਬਸ ਬਸ ਬਾਈ ਯਾਰ।
ਠੀਕ ਹੈ, ਮੈਂ ਤੇਰੀ ਤੇਰੀ ਵੀਡੀਓ ਸੁਣੀ, ਮੈਂ ਪਤਾ ਕੀ ਹੈ, ਤੈਨੂੰ ਤੈਨੂੰ ਜਦੋਂ ਤੂੰ ਸੁਖਬੀਰ ਬਾਦਲ ਦੇ ਬਰਾਬਰ ਬੋਲੇ ਨਾ, ਬਹੁਤ ਕੋਠਾ ਕੋਠੇ ਪਿੱਛੇ ਬੋਲਿਆ ਸੀ, ਬੋਲੇ ਸੀ ਨਾ।
ਰੱਖ ਲਓ। ਜੀ। ਜੀ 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 ਜੀ
ਮੈਂ ਉਦੋਂ ਇਹ ਸੋਚਿਆ ਸੀ ਵੀ ਉਹ ਬੰਦਾ ਮੈਨੂੰ ਕਦੇ ਮਿਲੇ ਨਹੀਂ, ਮੈਂ ਸਪੈਸ਼ਲ ਮਿਲ ਕੇ ਆਇਆ।
ਮੈਂ ਆ ਗਿਆ ਜੀ ਤੁਹਾਡੇ ਕੋਲ,
ਓਏ ਅਸੀਂ ਬੂਟੇ ਨੂੰ ਅਸੀਂ ਫੋਨ ਕੀਤਾ, ਸਾਰੇ ਬੂਟਾ ਅਸੀਂ ਇਕੱਤੀ ਸਵਾਰੀ ਜਾਂਦੇ ਸੀ,
ਫੋਨ ਕੀਤਾ ਸਪੈਸ਼ਲ।
ਕੋਈ ਗੱਲ ਨਹੀਂ
ਸਪੈਸ਼ਲ ਫੋਨ ਕੀਤਾ ਸੀ ਬਾਈ ਨੂੰ।
ਠੀਕ ਹੈ ਨਾ? ਆ ਜਾਂ ਆ ਬੰਦਾ
ਆ, ਕੋਈ ਗੱਲ ਨਹੀਂ ਮਾਲਕੋ। ਅੱਛਾ, ਇੱਕ ਮੈਂ ਤੁਹਾਡੇ ਕੋਲੋਂ ਹੋਰ ਗੱਲ ਪੁੱਛਣੀ ਚਾਹੁੰਦਾ ਜੀ। ਮੈਂ ਤੁਹਾਡੇ ਕੋਲ ਆਇਆ, ਵਿਚਾਰ ਦੱਸਿਆ, ਕੋਈ ਗਲਤ ਤਾਂ ਨਹੀਂ ਬੋਲਿਆ? ਉਹ ਬੰਦਾ ਕੌਣ ਸੀ ਜਿਹੜਾ ਬੋਲ ਕੇ ਗਿਆ?
ਉਹ ਬੱਲੇ ਪੀਤੀ ਸੀ, ਬੋਲ ਗਿਆ ਕੋਈ ਗੱਲ ਨਹੀਂ।
ਉਹ ਕੋਈ ਅੱਛਾ ਅੱਛਾ, ਠੀਕ ਹੈ। ਹਾਂਜੀ ਮਾਂ, ਜੇਕਰ ਕੋਈ ਗਲਤ ਬੋਲਿਆ ਹੋਵੇ ਤੁਹਾਡੇ ਬੱਚਿਆਂ ਦੇ ਵਿੱਚ, ਇਹ ਤੁਸੀਂ ਬੱਚਿਆਂ ਦਾ ਰੋਜ਼ਗਾਰ ਮੰਗਣਾ ਤੁਸੀਂ। ਹਾਂਜੀ
ਗਲਤ ਬੋਲਿਆ ਤਾਂ ਉਹਦੇ ਗੱਲ ਨਹੀਂ ਪੈਂਦੀ ਸੀ ਅਸੀਂ।
ਹਾਂ, ਅਸੀਂ ਨੇ ਵੀਡੀਓ ਬਣਾ, ਫੋਟੋ ਖਿਚਾਉਣੀ ਸੀ ਬਾਈਆਂ ਨੇ। ਆਜੋ ਯਾਰ, ਖਿਚਾ ਲਓ।
ਬਾਈ ਆਪਣਾ ਬੇਲੀ।
ਹਾਂਜੀ
ਆਪਣਾ ਬੇਲੀ
ਜੀ, ਲਓ
ਕਰਾਈ ਮਾੜੇ ਫੋਟੋ ਕਰੀ ਕਾਕੇ।
ਬਹੁਤ ਚਿਰ ਹੋ ਗਿਆ।
ਕਰੋ ਜੀ, ਕਰੋ। ਆ ਵੀਡੀਓ ਹੀ ਆ ਜਾਣੀ ਤੁਹਾਡੀ।
ਆ ਕਰੀ।
ਤੇ ਕੋਟੂ ਦੇ ਭਰਾ ਨੂੰ ਉਹ ਗੁਲਾਮੀ ਕਰਾਉਂਦੇ ਆ ਵੀ ਅਸੀਂ ਤਾਂ ਕਰਦੇ ਹੀ ਕਰਦੇ, ਨਾਲ ਦੂਜੇ ਵੀ ਕਰਨ।
ਸਾਡੀ ਵੀ ਖਿੱਚ ਦੀ ਲੈ।
ਲੈ ਵਿਜਿਆ ਆਪਣਾ ਕਰ ਯਾਰ।
ਇਹਨਾਂ ਨੂੰ
ਆ ਵਿੱਕੀ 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 ਨੂੰ ਮਿਲ ਲਓ ਮਾੜਾ ਜਿਹਾ।
ਹਾਂਜੀ, ਆਓ ਮੇਰਾ ਵੀਰ, ਕੀ ਹਾਲ ਆ?
ਆਇਆ ਬਾਈ ਨੂੰ ਮਿਲ ਲਾ ਯਾਰ।
ਆਜੋ ਆ, ਤੁਹਾਡੀ ਵੀਡੀਓ ਹੀ ਆ ਜਾਣੀ ਵਿੱਚ, ਟੈਨਸ਼ਨ ਕਿਉਂ ਲਈ? ਨਾਲ ਸਾਰੇ। ਕੀ ਹਾਲ ਹੈ ਜੀ? ਹੋਰ ਕੀ ਹਾਲ ਹੈ ਜੀ?
ਆ ਖੀਰਾ ਲੈ।
ਧੰਨਵਾਦ ਯਾਰ ਬਾਈ ਜੀ ਯਾਰ। ਆ ਗਿਆ ਸੇਮੇ ਨੰਬਰ ਦੇ ਤੇਰਾ।
ਕੀ ਹਾਲ ਕੀ ਹਾਲ ਹੈ ਜੀ?
ਬੰਦਾ ਹੀ ਆਪਣਾ ਕਰਦਾ ਆ ਗਿਆ ਮੁੰਡਾ।
ਬਸ ਆ ਹੀ ਗਿਆ, ਬਸ ਸੇਮਾ ਆ ਗਿਆ। ਬਸ ਫੋਟੋ ਖਿੱਚ ਦੇ ਬਾਈ ਦੀ।
ਉਹ ਕਿੱਧਰ ਗਿਆ ਮੋਬਾਈਲ ਵਾਲਾ, ਕਿੱਧਰ ਗਿਆ?
ਓਏ ਇੱਕ ਮਿੰਟ।
ਤੇ ਖੜ ਜਾ ਭਰਾਵਾ, ਗੱਲ ਕਰ ਲੈਂਦੇ ਬੁੜੀਆਂ ਨੂੰ ਮਾੜੇ ਜੀ।
ਹਾਂ, ਬਸ।
ਇੱਕ ਵਾਰ ਬਾਈ ਇੱਕ ਫੋਟੋ ਕਰਾ ਦਿਓ।